ਜਿਵੇਂ ਪੰਜਾਬ ਦੇ ਵਿੱਚ ਇੱਕ ਗੱਲ ਬਹੁਤ ਮਸ਼ਹੂਰ ਆ, ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਵੀ kisan ਟਰੈਕਟਰ ਲੈਂਦੇ ਆ, ਮਹਿੰਗੇ ਟਰੈਕਟਰ ਲੈਂਦੇ ਆ। ਆਪਾਂ ਇੱਕ kisan ਨਾਲ ਹੀ ਗੱਲਬਾਤ ਕਰਾਂਗੇ ਵੀ ਕੀ ਟਰੈਕਟਰ ਲੈਣਾ, ਮਹਿੰਗਾ ਟਰੈਕਟਰ ਲੈਣਾ kisan ਦੀ ਮਜਬੂਰੀ ਹੁੰਦੀ ਆ ਕਿ ਉਸਦਾ ਸ਼ੌਕ ਹੁੰਦਾ। ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਮੇਲ ਸਿੰਘ।
ਤੇ ਤੁਸੀਂ ਕਿਹੜੇ ਜ਼ਿਲ੍ਹੇ ਨੂੰ, ਕਿਹੜੇ ਸ਼ਹਿਰ ਨੂੰ ਬਿਲੋਂਗ ਕਰਦੇ ਹੋ?
ਮੈਂ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ ਤੋਂ ਬਿਲੋਂਗ ਕਰਦਾ। ਤੁਸੀਂ ਗੱਲ ਕਹੀ ਹੈ ਵੀ ਟਰੈਕਟਰ ਦੇ ਵੀ ਸ਼ੌਂਕ ਹੈ ਜਾਂ ਮਜਬੂਰੀ, ਇਹ ਸ਼ੌਂਕ ਨਹੀਂ ਜੀ, ਇਹ ਮਜਬੂਰੀ ਹੈ ਟਰੈਕਟਰ ਲੈਣ ਦੀ, ਵੱਡੇ ਟਰੈਕਟਰ ਲੈਣ ਦੀ।
ਤੇ ਸਭ ਤੋਂ ਪਹਿਲਾਂ ਤੁਸੀਂ ਸਾਨੂੰ ਦੱਸੋ ਵੀ ਤੁਸੀਂ ਕਿੰਨੀ ਜ਼ਮੀਨ ਦੀ ਵਾਹੀ ਕਰਦੇ ਹੋ?
ਮੈਂ ਜੀ 25 ਕਿੱਲਿਆਂ ਦੀ ਵਾਹੀ ਕਰ ਰਿਹਾ ਇਸ ਟਾਈਮ।
25 ਕਿੱਲਿਆਂ ਦੀ ਤੁਸੀਂ ਵਾਹੀ ਕਰਦੇ ਹੋ।
ਹਾਂਜੀ।
ਤੇ ਉਹੀ ਸਵਾਲ ਤੁਹਾਨੂੰ ਅਸੀਂ ਦੁਬਾਰਾ ਤੋਂ ਫੇਰ ਪੁੱਛਦੇ ਹਾਂ ਵੀ ਟਰੈਕਟਰ, ਮਹਿੰਗਾ ਟਰੈਕਟਰ ਲੈਣਾ kisan ਦਾ ਸ਼ੌਂਕ ਆ ਕਿ ਮਜਬੂਰੀ ਆ?
ਮਜਬੂਰੀ ਹੈ ਜੀ।
ਮਜਬੂਰੀ ਹੈ ਜੀ?
ਹਾਂਜੀ।
ਕਿਸ ਤਰ੍ਹਾਂ?
ਦੇਖੋ ਹੁਣ ਜਿਵੇਂ ਸਰਕਾਰ ਲਾ ਰਹੀ ਅੱਗ ਤੇ ਪਰਾਲੀ ਦੇ ਉੱਤੇ ਪਾਬੰਦੀ ਲਾ ਰਹੀ ਅੱਗ ਦੇ ਉੱਤੇ ਵੀ ਨਹੀਂ ਲਾਉਣੀ, ਠੀਕ ਹੈ ਨਾ। ਹੁਣ ਉਹ ਮਾੜਾ ਟਰੈਕਟਰ ਤਾਂ ਕੋਈ ਸੰਦ ਵੀ ਨਹੀਂ ਖਿੱਚ ਸਕਦਾ ਜੀ, ਖਿੱਚਣਾ ਤਾਂ ਦੂਰ ਦੀ ਗੱਲ ਆ ਜੀ। ਜਿਹੜਾ ਹੁਣ ਸੁਪਰ ਸੀਡਰ ਸੰਦ ਬਣਾਇਆ ਕਿਸਾਨਾਂ ਵਾਸਤੇ, ਉਹਨੂੰ ਚੱਕਣਾ ਹੀ ਮਾੜਾ ਟਰੈਕਟਰ ਦੇ ਵੱਸ ਦਾ ਰੋਗ ਨਹੀਂ ਗਾ। ਖਿੱਚਣਾ ਤਾਂ ਬਹੁਤ ਦੂਰ ਦੀ ਗੱਲ ਹੈ, ਆਪਾਂ ਉਹਨੂੰ ਖਿਚਾ ਵੀ ਨਹੀਂ ਸਕਦੇ ਟਰੈਕਟਰ ਮਗਰ, ਮਾੜੇ ਟਰੈਕਟਰ ਮਗਰ, ਠੀਕ ਹੈ ਨਾ। ਵੀ ਜੇ ਆਪਾਂ ਕਹਿ ਦਈਏ ਵੀ ਕੋਈ ਮਾੜਾ ਟਰੈਕਟਰ 50 HP ਤੋਂ ਘੱਟ ਦਾ ਟਰੈਕਟਰ ਤਾਂ ਉਹਦੀ ਲਿਫਟ ਕਪੈਸਿਟੀ ਵੀ ਹੈ ਨਹੀਂ ਵੀ ਜਿਹੜਾ ਉਹਨੂੰ ਸੁਪਰ ਸੀਡਰ ਨੂੰ ਚੱਕ ਸਕੇ।
ਤੇ ਕੋਈ ਹੋਰ ਸਹਾਇਕ ਧੰਦਿਆਂ 'ਚ ਵੀ ਟਰੈਕਟਰ ਜਿਹੜਾ ਵਰਤਿਆ ਜਾ ਸਕਦਾ?
ਹਾਂਜੀ, ਟਰੈਕਟਰ ਤਾਂ ਵਰਤਿਆ ਜਾ ਸਕਦਾ ਹੈ, ਜਿਵੇਂ ਕਿ ਆਪਾਂ ਕੋਈ ਕਿਰਾਏ ਤੇ ਲਾ ਸਕਦੇ ਟਰੈਕਟਰ ਨੂੰ, ਵੱਡੇ ਨੂੰ, ਛੋਟੇ ਨੂੰ ਆਪਾਂ ਕਿਸੇ ਕਿਰਾਏ 'ਤੇ ਵੀ ਨਹੀਂ ਲਾ ਸਕਦੇ।
ਤੇ ਕੋਈ ਸਰਕਾਰ ਸਬਸਿਡੀ ਦਿੰਦੀ ਹੈ ਜੀ ਟਰੈਕਟਰ ਲੈਣ ਵਾਸਤੇ?
ਨਹੀਂ, ਸਬਸਿਡੀ ਨਹੀਂ ਦਿੰਦੀ।
ਨਹੀਂ ਦਿੰਦੀ ਜੀ?
ਨਹੀਂ ਦਿੰਦੀ।
ਤੇ ਜਿਹੜੇ ਬੈਂਕਾਂ ਵਾਲੇ ਮੈਂ ਸੁਣਿਆ ਵੀ ਟਰੈਕਟਰ ਲੈ ਜਾਂਦੇ ਆ, ਜਾਂ ਪੰਜਾਬ ਦੇ ਲੋਕ ਵੀ ਸਮਝਦੇ ਆ ਵੀ ਉਹ ਟਰੈਕਟਰ ਲੈ ਜਾਂਦੇ ਆ, ਕਿਸਾਨਾਂ ਤੋਂ ਕਿਸ਼ਤਾਂ ਨਹੀਂ ਭਰੀਆਂ ਜਾਂਦੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਿਹੜੀਆਂ ਕਿਸ਼ਤਾਂ ਦੀ ਤੁਸੀਂ ਗੱਲ ਕਰਦੇ, ਟਰੈਕਟਰ ਦੀ ਕਿਸ਼ਤ ਨੋਰਮਲ ਟਰੈਕਟਰ ਜਿਹੜਾ ਆਪਣਾ 7 ਲੱਖ ਤੋਂ ਸਟਾਰਟ ਹੁੰਦਾ, ਉਹਦੀ 65,000 ਰੁਪਏ ਕਿਸ਼ਤ ਵੱਜਦੀ 6 ਮਹੀਨਿਆਂ ਦੀ। ਅਤੇ 65,000 ਰੁਪਏ ਦਾ ਤੁਸੀਂ ਹਿਸਾਬ ਲਾ ਲਓ ਵੀ ਜੇ ਆਪਾਂ 10 ਕਿੱਲੇ ਵਾਹਣ ਵਾਹੀ ਕਰਦੇ ਹਾਂ ਤਾਂ ਆਪਾਂ ਨੂੰ ਜੇ ਸਹੀ ਫਸਲ ਹੁੰਦੀ ਹੈ, ਪੂਰੀ ਵਧੀਆ ਫਸਲ ਹੁੰਦੀ ਹੈ ਆਪਣੀ 10 ਕਿੱਲੇ, ਜੇ ਉਹ ਠੇਕੇ 'ਤੇ ਫਸਲ ਹੈ ਤਾਂ ਉਹਨੂੰ 1,10,000 ਰੁਪਏ ਹੀ ਬਚਦਾ। 10 ਕਿੱਲਿਆਂ ਮਗਰ ਲੱਖ ਰੁਪਏ ਹੀ ਬਚਦਾ। ਅਤੇ ਜੇ ਉਹ ਫਸਲ ਦੇ ਵਿੱਚ ਕੋਈ ਜਾਨੀ ਮਾਲ ਨੁਕਸਾਨ ਹੁੰਦਾ, ਜਿਵੇਂ ਪਿਛਲੇ ਸਾਲ ਗੜੇਮਾਰੀ ਹੋਈ ਹੈ ਕਣਕ ਦੇ ਉੱਤੇ, ਤਾਂ ਉਹ kisan ਆ ਜਿਹੜਾ ਟਰੈਕਟਰ ਦੀ ਕਿਸ਼ਤ ਕਿੱਥੋਂ ਭਰ ਪਊ ਜੀ? ਘਰ ਦੇ ਖਰਚੇ ਵੀ ਹੋ ਜਾਂਦੇ ਆ, ਘਰੇ ਕਬੀਲਦਾਰੀ ਵੀ ਹੁੰਦੀ ਆ, ਉਹਦੇ ਵਿੱਚ ਵੀ ਖਰਚੇ ਚਲੇ ਜਾਂਦੇ ਆ, ਠੀਕ ਹੈ ਨਾ। ਤਾਂ ਕਰਕੇ ਜਿਹੜੇ ਕਿਸਾਨਾਂ ਦੇ ਟਰੈਕਟਰਾਂ ਦੀਆਂ ਕਿਸ਼ਤਾਂ ਉਹ ਨਹੀਂ ਭਰੀਆਂ ਜਾਂਦੀਆਂ।
ਤੇ kisan ਉਹ ਟਰੈਕਟਰ ਬੈਂਕ ਨੂੰ ਦੇ ਦਿੰਦਾ ਆਖਰ?
ਆਖਰ ਬੈਂਕ ਨੂੰ ਦੇਣਾ ਪੈਂਦਾ, ਮਜਬੂਰੀ ਬਣ ਜਾਂਦੀ kisan ਦੀ। ਜਦੋਂ kisan ਦੀ ਫਸਲ ਹੀ ਨਹੀਂ ਹੋਈ ਤਾਂ ਉਹ ਕਿਸ਼ਤ ਕਿੱਥੋਂ ਭਰੂਗਾ ਜੀ?
ਜਦੋਂ ਬੈਂਕ ਵਾਲੇ ਟਰੈਕਟਰ ਲੈ ਕੇ ਜਾਂਦੇ ਆ ਤੇ ਉਹ kisan ਨੂੰ ਔਖਾ ਤਾਂ ਬਹੁਤ ਲੱਗਦਾ ਹੋਊ ਜੀ?
ਵੇਖੋ ਜੀ, ਟਰੈਕਟਰ ਜਿਹੜਾ kisan ਦਾ ਇੱਕ ਤਰ੍ਹਾਂ ਪੁੱਤ ਦੀ ਤਰ੍ਹਾਂ ਹੁੰਦਾ ਜੀ। ਜਦੋਂ ਆਪਣਾ ਘਰੋਂ ਪੁੱਤ ਚਲਿਆ ਜਾਂਦਾ ਤਾਂ ਕਿੰਨਾ ਔਖਾ ਹੁੰਦਾ ਆਪਾਂ ਨੂੰ। ਜਿਹੜਾ kisan ਦਾ ਟਰੈਕਟਰ ਆ, ਉਹ kisan ਦਾ ਪੁੱਤ ਹੁੰਦਾ ਜੀ। ਜਦੋਂ ਘਰੇ ਜਾਂਦਾ ਹੈ ਤਾਂ kisan ਨੂੰ ਬਹੁਤ ਦੁੱਖ ਹੁੰਦਾ ਉਦੋਂ, ਠੀਕ ਹੈ ਨਾ। ਜਿਵੇਂ ਇੱਕ ਤਰ੍ਹਾਂ ਦਾ ਘਰੋਂ ਪੁੱਤ ਚਲਿਆ ਜਾਂਦਾ ਹੁੰਦਾ।
ਤੇ ਜਿਹੜੇ ਹੁਣ ਮੰਨ ਲਓ ਪੰਜਾਬ 'ਚ ਲੋਕ ਕਾਰਾਂ ਲੈਂਦੇ ਆ, ਹਨਾ, ਕੋਈ ਜਿਹੜੇ ਬਿਜ਼ਨਸ ਕਰਦੇ ਆ, ਤੇ ਉਵੇਂ ਜਦੋਂ ਕਿਸਾਨ ਟਰੈਕਟਰ ਲੈਂਦਾ ਉਹਨੂੰ ਵੀ ਓਨੀ ਖੁਸ਼ੀ ਹੁੰਦੀ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਖੁਸ਼ੀ ਤਾਂ ਪੂਰੀ ਹੁੰਦੀ ਹੈ। ਘਰੇ ਕੋਈ ਵੀ ਚੀਜ਼ ਆਪਾਂ ਕਿਸਾਨ ਲੈ ਕੇ ਆਉਂਦਾ ਘਰੇ, ਜੇ ਘਰੇ ਕਿਸਾਨ ਸੁਹਾਗਾ ਵੀ ਲੈ ਕੇ ਆਵੇ ਤਾਂ ਉਹਨੂੰ ਇੱਕ ਤਰ੍ਹਾਂ ਦੀ, ਜਿਸ ਤਰ੍ਹਾਂ ਆਪਾਂ ਘਰੇ ਕੋਈ ਬਿਜ਼ਨਸਮੈਨ ਗੱਡੀ ਲੈ ਕੇ ਆਉਂਦਾ ਤਾਂ ਉਸ ਤਰ੍ਹਾਂ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਮੇਰੇ ਘਰੇ ਅੱਜ ਸੰਦ ਆਇਆ।
ਤੇ ਉਹ ਜਿਹੜਾ ਟਰੈਕਟਰ ਆ, ਉਹ ਇੱਕ ਪਰਿਵਾਰ ਦਾ ਇੱਕ ਜੀਅ ਮੰਨਿਆ ਜਾਂਦਾ।
ਜੀਅ ਮੰਨਿਆ ਜਾਂਦਾ ਜੀ ਘਰੇ। ਦੇਖੋ ਜੀ, ਜਦੋਂ ਬੈਂਕਾਂ 'ਚ ਟਰੈਕਟਰ ਲੈ ਜਾਂਦੇ ਹੈ, ਨਾ ਤਾਂ ਕਿਸਾਨ ਕੋਲ ਟਰੈਕਟਰ ਰਹਿੰਦਾ ਹੈ, ਨਾ ਕਿਸਾਨ ਤੇ ਜਿਸ ਜ਼ਮੀਨ ਦੇ ਉੱਤੇ ਲੋਨ ਕਰਾਇਆ ਹੁੰਦਾ ਹੈ, ਉਹ ਵੀ ਕਿਸਾਨ ਦੀ ਉਹ ਬੈਂਕ ਕੋਲੇ ਚਲੀ ਜਾਂਦੀ ਹੈ। ਉਸ ਤੋਂ ਬਾਅਦ ਜੋ ਅੰਨਦਾਤਾ ਪੰਜਾਬ ਨੂੰ ਦੇ ਰਿਹਾ, ਕਿਸਾਨ ਆਪਣੇ ਅਨਾਜ ਦੇ ਰਿਹਾ ਹੈ, ਠੀਕ ਹੈ ਨਾ ਜੀ, ਉਹ ਆਪ ਤਾਂ ਭੁੱਖਾ ਮਰ ਜਾਂਦਾ ਹੈ ਲੋਕਾਂ ਨੂੰ ਰਜਾਉਣ ਦੇ ਵਾਸਤੇ, ਉਹਦੇ ਕੋਲੇ ਉਸ ਦਾ ਕੁਛ ਨਹੀਂ ਰਹਿੰਦਾ ਜੀ। ਉਹਦਾ ਜਿਹੜਾ ਅੰਦਰੋਂ ਦਿਲ ਜ਼ਮੀਰ ਹੈ ਜਿਹੜੀ, ਉਹ ਖਤਮ ਹੋ ਚੁੱਕਿਆ ਹੁੰਦਾ ਹੈ। ਨਾ ਤਾਂ ਉਹ ਵਾਹੀ ਕਰਨ ਜੋਗਰਾ ਹੁੰਦਾ ਜੀ, ਨਾ ਹੀ ਕੋਈ ਹੋਰ ਸਹਾਇਕ ਧੰਦਾ ਕਰਨ ਜੋਗਰਾ, ਕਿਉਂਕਿ ਉਸ 'ਤੇ ਕਰਜ਼ਾ ਪਹਿਲੇ ਆਟੋਮੈਟਿਕ ਬਹੁਤ ਜ਼ਿਆਦਾ ਹੋ ਚੁੱਕਿਆ ਹੁੰਦਾ।
ਤੇ ਸਮਾਜ ਦੇ ਵਿੱਚ ਉਹਦੀ ਇੱਜ਼ਤ ਵੱਧਦੀ ਹੈ ਕਿ ਘਟਦੀ ਹੈ ਜੀ?
ਵੇਖੋ, ਸਮਾਜਿਕ ਤਾਂ ਮੁੜ ਕੇ ਜੀ ਐਂ ਕਹਿ ਦਿੰਦੇ ਆ ਵੀ ਪਹਿਲਾਂ ਨਾਂ ਲੈਂਦਾ ਜੀ ਕਰਜ਼ੇ 'ਤੇ ਟਰੈਕਟਰ, ਠੀਕ ਹੈ ਨਾ, ਹੁਣ ਤਾਂ ਉਹਨਾਂ ਨੇ ਲੈ ਕੇ ਜਾਣਾ ਹੀ ਸੀਗਾ, ਭਰਦੇ ਨਹੀਂ ਗੇ ਤੁਸੀਂ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸਮਾਜਿਕ ਵਾਲਿਆਂ ਨੂੰ ਵੀ ਭਾਈ ਇਹ ਕਿਸਾਨ ਟਰੈਕਟਰ ਲੈ ਕਿਉਂ ਰਿਹਾ, ਇਹਦੀ ਮਜਬੂਰੀ ਹੁੰਦੀ ਹੈ ਜੋ ਕਿ ਟਰੈਕਟਰ ਲੈਣਾ।
ਤੇ ਸਮਾਜ ਨੂੰ ਉਹ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ, ਵੀ ਉਹਨਾਂ ਦੀ ਆਰਥਿਕ ਮਦਦ ਕਰਨੀ ਚਾਹੀਦੀ ਹੈ ਕਿ ਨਹੀਂ ਜੀ?
ਜ਼ਰੂਰ ਕਰਨੀ ਚਾਹੀਦੀ ਹੈ ਆਰਥਿਕ ਮਦਦ ਸਮਾਜ।
ਜਿਹੜੇ ਬਾਹਰਲੇ ਦੇਸ਼ਾਂ 'ਚ ਲੋਕ ਰਹਿੰਦੇ ਆ, ਉਹਨਾਂ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਕਿ ਨਹੀਂ ਜੀ?
ਬਾਹਰ ਰਹਿ ਰਹੇ ਆ ਲੋਕ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਵੀ ਜੋ 5 ਏਕੜ ਤੋਂ ਘੱਟ ਕਿਸਾਨ ਨੇ, ਉਹਨਾਂ ਦੀ ਮਦਦ ਜ਼ਰੂਰ ਕਰਨ। ਜਾਂ ਆਪਣੇ ਜਿਵੇਂ ਹੁਣ ਲੱਖੇ ਸਿਧਾਣੇ ਨੇ ਟਰੈਕਟਰ ਦਿੱਤਾ ਹੋਇਆ ਉੱਥੇ ਆਪਦੇ ਪਿੰਡ, ਵੀ ਜੋ ਗਰੀਬ ਕਿਸਾਨ ਆ ਉਹ ਟਰੈਕਟਰ ਵਾਹੀ ਕਰ ਸਕਦਾ ਉਹਦੇ ਨਾਲ ਜਾ ਕੇ। ਜਿਵੇਂ ਹੁਣ ਭਾਨਾ ਸਿੱਧੂ ਜੀ ਨੂੰ ਟਰੈਕਟਰ ਮਿਲਿਆ ਹੈਗਾ, ਉਹਨੇ ਹੁਣ ਕਿਹਾ ਸੀਗਾ ਵੀ ਕਿ ਵੀ ਤੁਸੀਂ ਟਰੈਕਟਰ ਜਿਹੜਾ ਪਿੰਡ ਦੇ ਵਿੱਚ ਜੋ ਗਰੀਬ ਕਿਸਾਨ ਹੈ ਉਹ ਮੇਰਾ ਟਰੈਕਟਰ ਤੇਲ ਪਾ ਕੇ ਲੈ ਕੇ ਜਾ ਸਕਦਾ। ਮੈਂ ਨਾ ਵੀ ਜਿਵੇਂ ਕੋਈ ਪਿੰਡਾਂ ਦੇ ਵਿੱਚ ਕੋਈ ਹੁੰਦਾ, ਬਾਹਰ ਗਿਆ ਹੁੰਦਾ, ਉਹਨੂੰ ਚਾਹੀਦਾ ਵੀ ਇੱਕ ਟਰੈਕਟਰ ਲੈ ਕੇ ਰੱਖੇ, ਜੋ ਗਰੀਬ ਕਿਸਾਨ ਹੈ ਉਹ ਤੇਲ ਪਾ ਕੇ ਆਪਦੀ ਵਾਹੀ ਕਰ ਸਕੇ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਸਨ ਕਿਸਾਨ ਗੁਰਮੇਲ ਸਿੰਘ। ਇਹਨਾਂ ਨੇ ਜੋ ਜੋ ਗੱਲਾਂ ਕੀਤੀਆਂ, ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿਸ ਤਰ੍ਹਾਂ ਲੱਗੀਆਂ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਹਨਾਂ ਨੇ ਜੋ ਕਿਸਾਨਾਂ ਦੀਆਂ ਮੁਸ਼ਕਲਾਂ ਦੱਸੀਆਂ ਸਾਨੂੰ, ਕੀ ਉਹ ਬਿਲਕੁਲ ਸੱਚ ਨੇ ਜਾਂ ਇਹ ਕੋਈ ਮਨਘੜਤ ਗੱਲਾਂ ਕਰਦੇ ਨੇ? ਤੁਸੀਂ ਸਾਰੀਆਂ ਗੱਲਾਂ ਸਾਨੂੰ ਦੱਸਣੀਆਂ ਕਮੈਂਟਾਂ ਦੇ ਵਿੱਚ। ਜੇ ਤੁਹਾਨੂੰ ਇਹਨਾਂ ਦੀ ਗੱਲਬਾਤ ਠੀਕ ਲੱਗਦੀ ਆ ਤਾਂ ਵੀਡੀਓ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵਿਸ਼ੇ ਨਾਲ, ਤਦ ਤੱਕ ਲਈ ਧੰਨਵਾਦ।